ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਬਾਕੀ ਜੀ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਆ, ਉਹਨੂੰ ਜਾ ਕੇ ਫੋਲੋ ਜ਼ਰੂਰ ਕਰਿਓ। ਆਈਡੀ ਆਪਣੀ ਸਕਰੀਨ ਤੇ ਮੈਂਸ਼ਨ ਹੋਏਗੀ। ਇਸ ਡਾਇਰੈਕਟ ਜਾ ਕੇ ਤੁਸੀਂ ਜਿਹੜਾ ਇੰਸਟਾਗ੍ਰਾਮ ਤੇ ਸਰਚ ਕਰਕੇ ਫੋਲੋ ਕਰ ਸਕਦੇ ਹੋ ਜੀ। ਬਾਕੀ ਜੀ ਆਪਣਾ ਫਸਟ ਸੂਟ ਜਿਹੜਾ ਇਹ ਹੋਏਗਾ ਸ਼ਿਮਰ ਦੇ ਵਿੱਚ ਹੋਏਗਾ, ਠੀਕ ਹੈ ਜੀ। ਬਹੁਤ ਸੋਹਣਾ ਜਿਹੜਾ ਹੈਂਡ ਵਰਕ ਦਾ ਕੰਮ ਸ਼ਰਟ ਤੇ ਕੀਤਾ ਹੋਏਗਾ, ਬਾਟਮ ਤੇ ਵੀ ਜਿਹੜਾ ਫਲਾਵਰਸ ਦਾ ਕੰਮ ਕੀਤਾ ਹੋਏਗਾ ਤੇ ਨਾਲ ਦੁਪੱਟਾ ਜਿਹੜਾ ਬਹੁਤ ਸੋਹਣਾ ਹੋਏਗਾ, ਇਹ Chinon ਸ਼ਿਫੋਨ ਦਾ ਹੋਏਗਾ। ਦੁਪੱਟੇ ਤੇ ਫੋਰ ਸਾਈਡ ਕਟ ਵਰਕ ਦਾ ਕੰਮ ਕਰਕੇ, ਨਾਲ ਵਰਕ ਕਰਕੇ ਬਹੁਤ ਸੋਹਣਾ ਰੈਡੀ ਕੀਤਾ ਆ। ਦੁਪੱਟੇ ਤੇ ਜਿਹੜੀ ਕਢਾਈ ਆ ਬਹੁਤ ਹੀ ਸਾਫ਼ ਸੁਥਰੀ, ਬਹੁਤ ਸੋਹਣੀ ਕੀਤੀ ਹੈ ਤੇ ਵਿੱਚ ਬੂਟੀ ਦਾ ਕੰਮ ਕੀਤਾ ਹੋਏਗਾ। ਢਾਈ ਮੀਟਰ ਖੁੱਲ੍ਹਾ ਡੁੱਲਾ ਆਪਣਾ ਦੁਪੱਟਾ ਹੋਏਗਾ। ਇਹਦੇ ਵਿੱਚ ਆਲਮੋਸਟ ਆਪਣੇ ਕੋਲ ਅੱਠ ਤੋਂ ਦਸ ਕਲਰ ਹੋਣਗੇ, ਤੁਸੀਂ ਚੈੱਕ ਕਰ ਸਕਦੇ ਹੋ। ਬ੍ਰਾਈਟ ਕਲਰ ਬਹੁਤ ਸੋਹਣੇ ਸੋਹਣੇ ਆ, ਜਿੱਦਾਂ ਕਿ ਅੱਜ ਕੱਲ੍ਹ ਵਿੰਟਰਸ ਵਿੱਚ ਮੈਰਿਜ ਫੰਕਸ਼ਨ ਬਹੁਤ ਆ ਰਹੇ ਆ ਤੇ ਸਾਰਿਆਂ ਦੇ ਲਈ ਇਹ ਸਪੈਸ਼ਲ ਰਹਿਣ ਵਾਲੇ ਆ। ਨੈਕਸਟ ਆ Chinon ਦੇ ਵਿੱਚ ਸੂਟ ਹੋਣਗੇ ਜੀ। ਇਹ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ Chinon ਦਾ ਫੈਬਰਿਕ ਰਹੇਗਾ। ਇਹਦੇ ਵਿੱਚ ਵੀ ਕਾਫੀ ਪ੍ਰਿੰਟ ਸੂਟ ਅਵੇਲੇਬਲ ਆ। ਬ੍ਰਾਈਟ ਕਲਰ, ਅੱਜ ਕੱਲ੍ਹ ਵਿੰਟਰ ਵਿੱਚ ਬ੍ਰਾਈਟ ਕਲਰ ਜਿਹੜੇ ਜ਼ਿਆਦਾ ਚੱਲਦੇ, ਤੁਹਾਨੂੰ ਪਤਾ ਹੀ ਹੈ। ਬਹੁਤ ਸੋਹਣਾ ਉੱਠ ਕੇ ਕਲਰ ਆਉਂਦੇ ਆ ਬ੍ਰਾਈਟ ਕਲਰ, ਸੋ ਆਪਾਂ ਜ਼ਿਆਦਾ ਜਿਹੜੇ ਬ੍ਰਾਈਟ ਕਲਰ ਲੈ ਕੇ ਆਏ ਆ। ਨੈਕਸਟ ਆ ਯੈਲੋ ਮਸਟਰਡ ਜਿਹਾ ਕਲਰ ਹੈ, ਬਹੁਤ ਸੋਹਣਾ ਹੈ, ਜਿਹੜਾ ਟ੍ਰੈਂਡਿੰਗ 'ਚ ਹਮੇਸ਼ਾ ਕਲਰ ਰਹਿੰਦਾ ਆ। ਬਹੁਤ ਸੋਹਣਾ ਜਿਹੜਾ ਇਹਦੇ ਤੇ ਕੰਮ ਕੀਤਾ ਹੋਇਆ, ਨਾਲ ਸਿੱਪੀ ਦਾ ਵਰਕ ਕੀਤਾ ਹੋਇਆ ਹੈ। ਤੇ ਬਾਕੀ ਅਗਰ ਤੁਸੀਂ ਇਹਦੇ ਤੇ ਕੋਈ ਹੋਰ ਵਰਕ ਕਰਵਾਉਣਾ ਚਾਹੁੰਦੇ ਆ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਕੋਈ ਵੀ ਵਰਕ ਕਰਵਾਉਣਾ ਚਾਹੁੰਦੇ, ਵਰਕ ਕਰਵਾ ਸਕਦੇ ਹੋ। ਆਪਣੇ ਕੋਲ ਸਾਰੇ ਤਰ੍ਹਾਂ ਦੇ ਵਰਕਰ ਅਵੇਲੇਬਲ ਆ। ਤੁਸੀਂ ਜਿੱਦਾਂ ਦਾ ਵਰਕ ਕਹੋਗੇ ਤੇ ਆਪਾਂ ਉੱਦਾਂ ਦਾ ਤੁਹਾਨੂੰ ਕਰਕੇ ਸੂਟ ਜਿਹੜਾ ਰੈਡੀ ਕਰਕੇ ਦੇਵਾਂਗੇ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਜਿਹੜਾ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੇ ਬਹੁਤ ਸੋਹਣਾ ਸਿੱਪੀ ਦਾ ਵੀ ਨਾਲ ਕੰਮ ਕੀਤਾ ਹੋਏਗਾ। ਬਾਕੀ ਇਹ ਸਾਰੀਆਂ ਜਿਹੜੀਆਂ ਫੋਟੋਜ਼ ਦਾ ਸੂਟ ਜਿਹੜੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਕਲੈਕਸ਼ਨ ਡੇਲੀ ਵਿੱਚ, ਸਾਰਿਆਂ ਦੀ ਇੰਸਟਾਗ੍ਰਾਮ ਤੇ ਆਪਾਂ ਫੋਟੋਜ਼ ਪਾਉਂਦੇ ਆ, ਵੀਡੀਓ ਪਾਉਂਦੇ ਆ, ਠੀਕ ਹੈ ਜੀ। ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਵੀ ਫੋਲੋ ਜ਼ਰੂਰ ਕਰਿਓ ਆਪਾਂ ਨੂੰ ਤੇ ਆਪਣੇ ਉੱਥੇ ਜਾ ਕੇ ਵੀ ਤੁਸੀਂ ਸੂਟ ਜਿਹੜੇ ਚੈੱਕ ਕਰ ਸਕਦੇ ਹੋ। ਉਹਦੇ ਤੇ ਡਾਇਰੈਕਟ ਪ੍ਰੋਪਰ ਫੋਟੋ ਸ਼ੋ ਹੋਏਗੀ ਤੇ ਐਨ ਪ੍ਰੋਪਰ ਪਤਾ ਲੱਗੇਗਾ ਕਿ ਕਿੱਦਾਂ ਦਾ ਫੈਬਰਿਕ ਹੈ। ਬਾਕੀ ਜੀ ਨੈਕਸਟ ਇਹ ਵਾਲੇ Chinon ਦੇ ਵਿੱਚ ਹੋਣਗੇ। ਇਹਨਾਂ ਤੇ ਬਹੁਤ ਸੋਹਣਾ ਜਿਹੜਾ ਘੇਰੇ ਤੇ ਜਿਹੜਾ ਸਿੱਪੀ ਦਾ ਕੰਮ ਕੀਤਾ ਹੋਏਗਾ, ਬਹੁਤ ਸੋਹਣਾ ਵਰਕ ਕੀਤਾ ਹੋਏਗਾ। ਇਹ ਅਗਰ ਤੁਸੀਂ ਇਹਨਾਂ ਦੇ ਨਾਲ ਕੋਈ ਗਰਾਰਾ, ਸ਼ਰਾਰਾ ਕੁਛ ਵੀ ਬਣਵਾਉਂਦੇ ਆ ਤਾਂ ਬਹੁਤ ਸੋਹਣਾ ਲੱਗੇਗਾ। ਕੋਈ ਡਰੈਸ ਇਹਦੀ ਬਣਵਾਉਣਾ ਚਾਹੁੰਦੇ ਆ ਤਾਂ ਤੁਸੀਂ ਤਾਂ ਵੀ ਸਾਨੂੰ ਦੱਸ ਸਕਦੇ ਹੋ, ਉਸ ਅਕੋਰਡਿੰਗ ਤੁਸੀਂ ਫੈਬਰਿਕ ਲੈ ਸਕਦੇ ਹੋ, ਜਿੰਨਾ ਵੀ ਫੈਬਰਿਕ ਲੈਣਾ ਚਾਹੁੰਦੇ ਹੋ। ਬਾਕੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਆਪਣੇ ਕੋਲ ਸਟਿਚ ਕਰਾਉਣਾ ਚਾਹੁੰਦੇ ਹੋ ਉਹ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਤੁਸੀਂ ਅਨਸਟਿਚ ਵੀ ਬਾਈ ਕਰ ਸਕਦੇ ਹੋ।
ਆਪਣੇ ਕੋਲ ਦੋਨਾਂ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ, ਤੁਸੀਂ ਜਿੱਦਾਂ ਚਾਹੋਗੇ ਤੁਹਾਨੂੰ ਸੂਟ ਉੱਦਾਂ ਜਿਹੜਾ ਮਿਲ ਜਾਏਗਾ। ਬਾਕੀ ਅਗਰ ਤੁਸੀਂ ਇਹਦੇ ਨਾਲ ਕੋਈ ਗਰਾਰਾ ਸ਼ਰਾਰਾ ਬਣਾ ਕੇ ਇਹਨੂੰ ਰੈਡੀ ਕਰਾਉਂਦੇ ਆ, ਪ੍ਰੋਪਰ ਤਰੀਕੇ ਨਾਲ ਸਟਿਚਿੰਗ ਵੀ ਜਿਹੜੀ ਪ੍ਰੋਪਰ ਕੀਤੀ ਹੋਣੀ ਬਹੁਤ ਜ਼ਰੂਰੀ ਹੈ ਜੀ, ਜਿਹੜੀ ਜਿਹੜੀ ਸੂਟ ਨੂੰ ਆਪਾਂ ਨੂੰ ਲੁੱਕ ਨੂੰ ਬਦਲ ਕੇ ਰੱਖ ਦਿੰਦੀ ਹੈ। ਪ੍ਰੋਪਰ ਸਟਿਚਿੰਗ ਕੀਤੀ ਹੋਏਗੀ, ਪ੍ਰੋਪਰ ਤਰੀਕੇ ਨਾਲ ਰੈਡੀ ਕੀਤਾ ਹੋਏਗਾ ਤਾਂ ਬਹੁਤ ਸੋਹਣਾ ਜਿਹੜਾ ਲੁੱਕ ਬਣ ਕੇ ਨਜ਼ਰ ਆਏਗੀ। ਇਹਦੇ ਵਿੱਚ ਵੀ ਬ੍ਰਾਈਟ ਜੇ ਬਹੁਤ ਸੋਹਣੇ ਸੋਹਣੇ ਕਲਰ ਆ। ਸੂਟ ਕਲਰ ਚੈੱਕ ਕਰੀ ਜਾਓ, ਡਿਜ਼ਾਈਨ ਚੈੱਕ ਕਰੀ ਜਾਓ, ਜਿਹੜਾ ਤੁਹਾਨੂੰ ਡਿਜ਼ਾਈਨ, ਜਿਹੜਾ ਕਲਰ ਪਸੰਦ ਆਉਂਦਾ, ਆਪਣੇ ਅਕੋਰਡਿੰਗ ਸਕਰੀਨਸ਼ਾਟ ਭੇਜ ਕੇ ਜਿਹੜਾ ਹੈ ਆਪਣਾ WhatsApp 'ਤੇ ਮੈਸੇਜ ਕਰਕੇ ਆਪਣਾ ਆਰਡਰ ਆ ਬੁੱਕ ਕਰੀ ਜਾਓ ਜਲਦੀ ਤੋਂ ਜਲਦੀ, ਕਿਉਂਕਿ ਬਹੁਤ ਸੋਹਣੇ Latest ਸੂਟ ਹੈ, ਬਹੁਤ ਸੋਹਣੇ ਡਿਫਰੈਂਟ ਡਿਜ਼ਾਈਨ ਹੈ। ਵਿੰਟਰ ਮੈਰਿਜ ਫੰਕਸ਼ਨ ਦੇ ਲਈ ਸਪੈਸ਼ਲ ਰਹਿਣ ਵਾਲੇ ਆ। ਜਿਹੜੀਆਂ ਭੈਣਾਂ ਜਨਵਰੀ 'ਚ ਫੰਕਸ਼ਨ ਆ ਰਹੇ ਆ, ਲੋਹੜੀ ਦੇ ਫੰਕਸ਼ਨ 'ਤੇ ਕੋਈ ਬਣਵਾਉਣਾ ਚਾਹੁੰਦੇ ਆ, ਤਾਂ ਤੁਸੀਂ ਉਹਦੇ ਲਈ ਵੀ ਬਣਵਾ ਸਕਦੇ ਹੋ। ਕੋਈ ਇਹਦਾ ਡਰੈਸ ਕਿਸੇ ਤਰ੍ਹਾਂ ਦਾ ਵੀ ਨਾਲ ਗਰਾਰਾ ਸ਼ਰਾਰਾ ਬਣਾ ਕੇ ਕੋਈ ਰੈਡੀ ਕਰਵਾਉਣਾ ਚਾਹੁੰਦੇ ਆ, ਲੋਹੜੀ ਫੰਕਸ਼ਨ ਦੇ ਲਈ ਕਰਵਾਉਣਾ ਚਾਹੁੰਦੇ ਆ ਸਪੈਸ਼ਲ, ਉਹ ਵੀ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਕਿੱਦਾਂ ਦੀ ਲੱਗਦੀ ਆ। ਬਾਕੀ ਅਗਰ ਤੁਸੀਂ ਕੋਈ ਹੋਰ ਫੈਬਰਿਕ 'ਤੇ ਕੋਈ ਹੋਰ ਡਿਮਾਂਡ ਆ, ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਡੇ ਲਈ ਉਹ ਵਾਲੀ ਕਲੈਕਸ਼ਨ ਵੀ ਲੈ ਕੇ ਆਵਾਂਗੇ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਇਹ ਸੂਟ ਰਹਿਣ ਵਾਲੇ, ਇਹਨਾਂ ਵਿੱਚ ਜਿਹੜਾ ਵੀ ਸਾਨੂੰ ਪਸੰਦ ਆਉਂਦਾ, ਲਾਈਕ ਕਮੈਂਟ ਕਰਕੇ ਆਪਣਾ ਆਰਡਰ ਜਿਹੜਾ ਬੁੱਕ ਕਰਿਓ ਮੈਸੇਜ ਦਿੱਤੇ ਨੰਬਰ 'ਤੇ।